ਬਾਕੀ ਆਪਾਂ ਦੇਖਿਆ ਜਦੋਂ ਉਹ ਪੁਰਾਣੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਨਾ ਰਮਨ ਕੁਮਾਰ ਉਹਨਾਂ ਦੇ ਡੀਡੀ ਪੰਜਾਬੀ ਦੇ ਉੱਤੇ, ਉਹ ਕਹਿਣਾ ਵੀ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਨਾ ਛੋਟੇ ਮੋਟੇ ਘਟਨਾਵਾਂ ਤੋਂ ਇਲਾਵਾ ਬਾਕੀ ਹਾਲਾਤ ਠੀਕ ਨੇ।
ਜੀ। ਹਾਲਾਤ ਠੀਕ ਨੇ।
ਠੀਕ ਹੈ, ਪਰ ਇੱਥੇ ਹੁਣ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਛੋਟੇ ਮੋਟੇ ਘਟਨਾਵਾਂ ਤੋਂ ਇਲਾਵਾ ਹਾਲਾਤ ਠੀਕ ਹੈਗੇ ਨੇ, ਕਿਉਂਕਿ ਆਪਾਂ ਕੁਝ ਦਿਨ ਪਹਿਲਾਂ ਦੇਖੀਏ ਵੀ ਟਰੂਡੋ ਸਾਹਿਬ ਸਟੇਟਮੈਂਟ ਦਿੰਦੇ ਆ ਵੀ ਅਸੀਂ ਲੋ ਵੇਜ ਵਰਕਰ ਜਿਹੜੇ ਆ ਉਹ ਬੰਦ ਕਰ ਦੇਣੇ ਆ। ਜੇ ਆਪਾਂ ਮਾਰਕ ਮਿਲਰ ਦਾ ਰੈਫਰੈਂਸ ਦੇ ਦਈਏ, ਉਹਨਾਂ ਨੇ ਜਨਵਰੀ ਵਿੱਚ ਇਹ ਕਿਹਾ ਸੀ ਵੀ ਅਸੀਂ ਸਟੂਡੈਂਟਸ ਦੇ ਨੰਬਰ ਕਟੌਤੀ ਕਰਨੀ ਆ। ਫਿਰ ਉਹਨਾਂ ਨੇ ਅਗਲੀ ਗੱਲ ਕਹਿਤੀ ਜੀ।
ਕੈਨੇਡਾ ਇੱਕ ਇਮੀਗ੍ਰੈਂਟਸ ਦਾ ਕੰਟਰੀ ਹੈ, IRCC ਇੱਕ ਐਡਮਿਨਿਸਟ੍ਰੇਟਿਵ ਬਾਡੀ ਹੈ, ਬਹੁਤ ਵੱਡਾ ਇਹਦਾ ਜਿਹੜਾ ਹੈ ਤਾਣਾ ਬਾਣਾ, ਬੜਾ ਵੱਡਾ ਡਿਪਾਰਟਮੈਂਟ ਹੈ ਇਹ।
ਪਹਿਲੀ ਸੋਚਣ ਵਾਲੀ ਗੱਲ ਹੈ ਵੀ ਇੰਨਾ ਖਲਾਰਾ ਹੀ ਕਿਉਂ ਪੈਣ ਦਿੱਤਾ ਇਹਨਾਂ ਨੇ?
ਖਲਾਰਾ ਤਾਂ ਬਹੁਤ ਆਊਟ ਆਫ ਕੰਟਰੋਲ, ਮਿਸਮੈਨੇਜਮੈਂਟ, ਬੜਾ ਜ਼ਿਆਦਾ ਖਲਾਰਾ ਪੈ ਗਿਆ ਔਰ ਗਲਤ ਤਰ੍ਹਾਂ ਦਾ ਖਲਾਰਾ ਪਿਆ ਹੋਇਆ ਸੀ।
ਜੀ, ਕਿਉਂਕਿ ਸਾਰਿਆਂ ਦੇ ਕੋਲ ਇੰਨਾ ਤਜਰਬਾ ਨਹੀਂ। ਤੁਸੀਂ ਹੁਣ ਖੈਰ ਰੱਖਦੇ 24-25 ਸਾਲ ਦਾ ਤਜਰਬਾ ਇਮੀਗ੍ਰੇਸ਼ਨ ਦੇ ਵਿੱਚ, ਤੁਸੀਂ ਇਹਨਾਂ ਇਸ਼ਾਰਿਆਂ ਨੂੰ ਡੀਕੋਡ ਕਰਕੇ ਕੀ ਪਿਕਚਰ ਦਿਖਾਉਣੀ ਚਾਹੁੰਦੇ ਹੋ ਵੀ ਇਹ ਅੱਗੇ ਕੀ ਕੀ ਹੋ ਸਕਦਾ ਹੈ?
ਜੀ।
ਇਹ ਤਾਂ ਹਾਲੇ ਗੱਲ ਹੀ ਗਾਜ ਵਿਜ਼ਟਰਸ ਜਿਹੜੇ ਕੈਨੇਡਾ ਵਿੱਚ ਵਰਕ ਪਰਮਿਟ ਲਈ ਅਪਲਾਈ ਕਰਦੇ ਉਹਨਾਂ ਤੇ ਡਿੱਗੀ ਹੈ।
ਹਾਂ, ਫੋਰ ਸ਼ੋਰ ਉਹ PR, express entry, post grad work permits, LMIA work permit holders ਜਾਂ ਸਟੱਡੀ ਪਰਮਿਟ ਨਾਲ ਰਿਲੇਟਡ ਕੁਝ ਹੋਰ ਪਾਲਿਸੀ ਮੈਟਰਸ, ਸਾਰੇ ਐਸਪੈਕਟਸ ਤੇ ਚੇਂਜਸ।
ਇਹਦੇ ਤੋਂ ਇਲਾਵਾ ਅੱਗੇ ਹੁਣ ਕੀ ਹੋਊਗਾ? ਜੀ, ਇੱਥੇ ਇੱਕ ਟ੍ਰੈਂਡ ਚੱਲ ਗਿਆ ਵੀ ਜਿਹੜਾ ਇੱਥੇ ਆ ਗਿਆ ਉਹ 2-2 ਸਾਲ ਵਿਜ਼ਟਰ ਹੀ ਰਹਿੰਦਾ।
ਹਾਂਜੀ।
ਕੀ ਉਹ ਅੱਗੇ ਕੰਟੀਨਿਊ ਰਹੂਗਾ?
ਨਹੀਂ, ਬਿਲਕੁਲ ਨਹੀਂ। ਜੋ ਅਸੀਂ
ਕਿਉਂਕਿ ਆਪਾਂ ਸਧਾਰਨ ਲਫ਼ਜ਼ ਉਹਨੂੰ ਵਿਜ਼ਟਰ ਐਕਸਟੈਂਸ਼ਨ ਕਹਿ ਦਿੰਦੇ
ਹਾਂ, ਆਪਾਂ ਵਿਜ਼ਟਰ ਅਸੀਂ ਵਿਜ਼ਟਰ ਰੈਕਟ ਕਹਿ ਦਿੰਦੇ ਹਾਂ।
ਹਾਂ, ਰੈਕਡ ਕਹਿ ਦਿੰਦੇ ਆ।
ਵਿਜ਼ਟਰ ਵੀਜ਼ਿਆਂ ਨੂੰ ਐਕਸਟੈਂਡ ਜਿਹੜਾ ਕਰਨ ਬਾਰੇ ਗਵਰਨਮੈਂਟ ਆਫੀਸਰਸ ਦੋ ਵਾਰੀ ਸੋਚਣਗੇ। ਉਹ ਐਕਸਟੈਂਸ਼ਨਸ ਆਮ ਸਧਾਰਨ ਲੋਕਾਂ ਨੂੰ ਬਾਰ-ਬਾਰ ਵਿਜ਼ਟਰ ਵੀਜ਼ਿਆਂ ਤੇ ਲੰਬੇ ਟਾਈਮ ਰਹਿਣ ਦੇ ਲਈ ਜਿਹੜਾ ਤਾਂ PNP ਦੀ ਐਕਸਟੈਂਸ਼ਨਸ ਦਾ ਜਿਹੜੇ ਹੈ ਨੋਮੀਨੀ ਨੇ, approved nominee by the provinces, ਜਿਨ੍ਹਾਂ ਕੋਲੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀਆਂ ਅਪਰੂਵਲਸ ਨੇ, ਚਾਹੇ ਉਹ ਮੈਨੀਟੋਬਾ ਜਾਂ ਅੰਟਾਰੀਓ ਹੈ, ਉਹ ਇੱਕ ਵਧੀਆ ਐਸਪੈਕਟ ਹੈ ਔਰ ਉਹ ਗਵਰਨਮੈਂਟ ਨੇ ਬੜਾ ਸੋਚ ਸਮਝ ਕੇ ਲਿਆ।
ਜੀ।
ਅੱਜ ਇੱਕ ਫੋਰ ਐਗਜ਼ਾਮਪਲ ਪ੍ਰੋਵਿੰਸ਼ੀਅਲ
ਹੁਣ ਇੱਕ ਮੇਰਾ ਸਵਾਲ ਬੜੇ ਮਜ਼ੇਦਾਰ ਤੁਹਾਨੂੰ, ਤੁਹਾਨੂੰ ਕੈਨੇਡਾ ਦਾ ਫਿਊਚਰ ਕਿਵੇਂ ਦਾ ਨਜ਼ਰ ਆਉਂਦਾ?
ਜੀ।
ਸਾਰੇ ਕਹਿੰਦੇ ਵੀ ਕੰਮ ਹੈ ਨਹੀਂ, ਲੁੱਟ ਕੇ ਪਿੱਟ ਕੇ ਕੈਨੇਡਾ ਡੁੱਬ ਜਾਣਾ ਸਾਰਾ ਕੁਝ।
ਦੇਖੋ ਜੀ,
ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ 1994 ਦੇ ਕੈਨੇਡਾ 'ਚੋਂ ਤੁਸੀਂ ਕਈ ਮੌਸਮ ਦੇਖ ਲਏ ਨੇ, ਕਹਿੰਦੇ ਆ ਵੀ ਕਈ ਬਰਸਾਤਾਂ ਦੇਖ ਲਈਆਂ ਤੇ ਕਈ ਕਈ ਪੱਤਝੜ ਆ ਗਈਆਂ, ਕਈ ਕਈ ਬਹਾਰ ਆ ਗਈਆਂ।
ਉਹ ਜਿਵੇਂ ਅਸੀਂ ਮੈਂ ਤਾਂ ਇਹ ਹਾਂਜੀ, ਉਹ ਹਾਂਜੀ, ਦੇਖੋ ਜੀ, ਪਤਝੜ, ਸਾਵਨ,
ਭਾਜੀ ਅੱਜ ਪਟਾਕਾ ਪਵਾਤਾ ਜੇ,
ਮੈਂ ਕਿਹਾ ਪੂਰੇ ਬੰਬ ਚੱਲ ਰਹੇ ਨੇ ਜੀ।
ਪਰ ਇੰਨੇ ਥੋੜੀ ਚਲਾਉਣ ਨੂੰ ਤੁਹਾਨੂੰ ਕਿਹਾ ਸੀ।
ਚਲੋ ਲੇਟ ਚੱਲੇ ਨੇ, ਪਰ ਹੁਣ ਹੋਊਗਾ ਕੀ ਅੱਗੇ?
ਤੁਸੀਂ ਇੰਨੇ ਹੰਢੇ ਵਰਤੇ ਬੰਦੇ ਹੋ, ਪਰ ਮੈਨੂੰ ਉਮੀਦ ਨਹੀਂ ਵੀ ਤੁਸੀਂ ਐਡੇ ਐਡੇ ਹਥਿਆਰ ਦਿੱਤੇ ਹੋਏ ਇਮੀਗ੍ਰੇਸ਼ਨ ਮਿਨਿਸਟਰ ਨੂੰ। ਚਲੋ ਖੈਰ, ਆਪਾਂ ਸ਼ੁਗਲ ਮੇਲਾ ਛੱਡਦੇ ਆ ਜੀ। ਅੱਜ ਕੈਨੇਡਾ ਇਮੀਗ੍ਰੇਸ਼ਨ ਮਿਨਿਸਟਰ ਨੇ ਬਹੁਤ ਵੱਡੀ ਇੱਕ ਅਨਾਉਂਸਮੈਂਟ ਕੀਤੀ ਹੈ, ਜਿਹਦੇ ਵਿੱਚ ਜਿਹੜੇ ਵਿਜ਼ਿਟਰ ਵੀਜ਼ੇ ਤੇ ਖਾਸ ਕਰਕੇ ਲੋਕ ਆਉਂਦੇ ਨੇ, ਇੱਥੇ ਆ ਕੇ LMIA ਲੈ ਕੇ ਵਰਕ ਪਰਮਿਟ ਲੈਂਦੇ ਸੀ, ਉਹ ਉਹਨਾਂ ਦੇ ਉੱਤੇ ਕਟੌਤੀ ਲਾਤੀ ਹੈ। ਉਹ ਆਨਲਾਈਨ ਹੁਣ ਅਪਲਾਈ ਨਹੀਂ ਕਰ ਸਕਦੇ ਹੈਗੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਕੋਈ ਨਵੀਆਂ ਨਹੀਂ, ਇਹ ਜਨਵਰੀ ਤੋਂ ਚੱਲ ਕੇ ਜਦੋਂ ਦਾ ਸਾਡੇ ਅਰਜਨ ਵੈਲੀ ਜਿਹੜਾ ਸਾਡਾ ਇਮੀਗ੍ਰੇਸ਼ਨ ਮਿਨਿਸਟਰ ਨਾ ਮਾਰਕ ਮਿਲਰ, ਮੈਂ ਅਕਸਰ ਇਹਨੂੰ ਕਮਲ ਸਾਹਿਬ ਅਰਜਨ ਵੈਲੀ ਕਹਿ ਦਿੰਦਾ, ਕਿਉਂਕਿ ਜਦੋਂ ਦਾ ਮਿਨਿਸਟਰ ਬਣਿਆ ਨਾ, ਇਹ ਕੋਈ ਨਾ ਕੋਈ ਧਮਾਕਾ ਹੀ ਕਰਦਾ, ਛੋਟੇ ਮੋਟੇ ਫਾਇਰਿੰਗ ਨਹੀਂ ਕਰਦਾ।
ਹਾਂ ਹਾਂ ਉਹ ਦੇਖੋ, ਇੱਕ ਵੱਡਾ ਵੀ ਅਰਜੁਨ ਵੈਲੀ ਤੋਂ ਵੱਡੇ ਵੀ ਬੈਠੇ ਨੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ ਜੀ।
ਜੀ, ਪਰ ਉਹ ਥੋੜੇ ਸ਼ਾਂਤ ਸੁਭਾਅ ਦੇ ਨੇ। ਬਾਕੀ ਆਪਾਂ ਦੇਖਿਆ ਜਦੋਂ ਉਹ ਪੁਰਾਣੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਨਾ ਰਮਨ ਕੁਮਾਰ ਉਹਨਾਂ ਦੇ ਡੀਡੀ ਪੰਜਾਬੀ ਦੇ ਉੱਤੇ, ਉਹ ਕਹਿਣਾ ਵੀ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਨਾ ਛੋਟੇ ਮੋਟੇ ਘਟਨਾਵਾਂ ਤੋਂ ਇਲਾਵਾ ਬਾਕੀ ਹਾਲਾਤ ਠੀਕ ਨੇ।
ਜੀ, ਹਾਲਾਤ ਠੀਕ ਨੇ।
ਠੀਕ ਹੈ, ਪਰ ਇੱਥੇ ਹੁਣ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਛੋਟੇ ਮੋਟੇ ਘਟਨਾਵਾਂ ਤੋਂ ਇਲਾਵਾ ਹਾਲਾਤ ਠੀਕ ਹੈਗੇ ਨੇ, ਕਿਉਂਕਿ ਆਪਾਂ ਕੁਝ ਦਿਨ ਪਹਿਲਾਂ ਦੇਖੀਏ ਵੀ ਟਰੂਡੋ ਸਾਹਿਬ ਸਟੇਟਮੈਂਟ ਦਿੰਦੇ ਆ ਵੀ ਅਸੀਂ ਲੋ ਵੇਜ ਵਰਕਰ ਜਿਹੜੇ ਆ ਉਹ ਬੰਦ ਕਰ ਦੇਣੇ ਆ। ਜੇ ਆਪਾਂ ਮਾਰਕ ਮਿਲਰ ਦਾ ਰੈਫਰੈਂਸ ਦੇ ਦਈਏ, ਉਹਨਾਂ ਨੇ ਜਨਵਰੀ ਵਿੱਚ ਇਹ ਕਿਹਾ ਸੀ ਵੀ ਅਸੀਂ ਸਟੂਡੈਂਟਸ ਦੇ ਨੰਬਰ ਕਟੌਤੀ ਕਰਨੀ ਆ। ਫਿਰ ਉਹਨਾਂ ਨੇ ਅਗਲੀ ਗੱਲ ਕਹਿਤੀ ਵੀ ਅਸੀਂ ਜਿਹੜੇ ਜਿਹੜੇ ਓਪਨ ਵਰਕ ਪਰਮਿਟ ਦੇ ਸਪਾਊਸ ਹੁੰਦੇ ਆ, ਉਹਨਾਂ ਦੇ ਉੱਤੇ ਅਸੀਂ ਕਟੌਤੀ ਕਰਨੀ ਹੈਗੀ ਆ।
ਜੀ
ਸੋ ਉਹ ਤੋਂ ਬਾਅਦ ਕੈਨੇਡਾ 'ਚ ਬਹੁਤ ਸਾਰੇ ਪ੍ਰੋਟੈਸਟ ਵੀ ਚੱਲ ਰਹੇ ਹੈਗੇ ਆ। ਕਿੰਨੇ ਸਟੂਡੈਂਟ ਆਪਾਂ ਦੇਖੀਏ ਜਿਹੜੇ ਕੈਨੇਡਾ ਦੇ ਪ੍ਰੋਟੈਸਟ ਕਰ ਰਹੇ ਆ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ ਇਹਦੇ ਉੱਤੇ। ਹੁਣ ਇਹ ਦੱਸੋ, ਤੁਸੀਂ ਕੈਨੇਡਾ ਇਮੀਗ੍ਰੇਸ਼ਨ ਨੂੰ ਚਿਰਾਂ ਦਾ ਜਾਣਦੇ ਹੋ, ਮੈਂ ਥੋੜਾ ਜਿਹਾ ਤਾਰਫ ਕਰਾ ਦਿਆਂ। ਇਹ ਸਰਦਾਰ ਰੁਪਿੰਦਰ ਸਿੰਘ ਕਵਲ ਹੁਣੀ ਨੇ, ਬੜੇ ਹੰਢੇ ਵਰਤੇ ਕੈਨੇਡਾ ਦੇ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਨੇ ਔਰ ਕਾਫੀ ਤਜਰਬਾ ਡੂੰਘਾ ਰੱਖਦੇ ਨੇ। ਤੁਸੀਂ ਆਪਦੇ ਤਜਰਬੇ ਦੇ ਮੁਤਾਬਕ ਇਹ ਦੱਸੋ ਵੀ ਕੈਨੇਡਾ ਗਵਰਨਮੈਂਟ ਇਹ ਜੋ ਕਰ ਰਹੀ ਆ, ਇਹਨੂੰ ਵਾਕਈ ਕਰਨਾ ਚਾਹੀਦਾ ਸੀ?
ਜੀ ਬਿਲਕੁਲ, ਇਹ ਤਾਂ ਬੜੀ ਇਹਨਾਂ ਨੇ ਲੇਟ ਸਾਰਾ ਕੁਝ ਕੀਤਾ ਹੈ। ਇਹ ਇੱਕ ਕਾਸਮੈਟਿਕ ਚੇਂਜਸ ਨਾਲੋਂ ਜ਼ਿਆਦਾ ਇਹਨੂੰ ਆਪਾਂ ਰਿਫਾਰਮਸ ਵੀ ਕਹਿ ਸਕਦੇ ਹਾਂ।
ਜੀ
ਕੈਨੇਡਾ ਇੱਕ ਇਮੀਗ੍ਰੈਂਟਸ ਦਾ ਕੰਟਰੀ ਹੈ, IRCC ਇੱਕ ਐਡਮਿਨਿਸਟ੍ਰੇਟਿਵ ਬਾਡੀ ਹੈ, ਬਹੁਤ ਵੱਡਾ ਇਹਦਾ ਜਿਹੜਾ ਹੈ ਤਾਣਾ ਬਾਣਾ, ਬੜਾ ਵੱਡਾ ਡਿਪਾਰਟਮੈਂਟ ਹੈ ਇਹ।
ਜੀ।
ਸੋ ਇਸ ਹਾਲਾਤਾਂ ਦੇ ਵਿੱਚ ਇਹ ਜੋ ਚੇਂਜਸ ਹੋਈਆਂ ਨੇ, ਇਹ ਬਿਲਕੁਲ ਬਹੁਤ ਵੱਡੀਆਂ ਰਿਫਾਰਮਸ ਆਉਣ ਵਾਲੀਆਂ ਨੇ, ਬੜੀ ਜਲਦੀ ਅਸੀਂ ਦੇਖਾਂਗੇ। ਬੜੇ ਤਰਲੋ ਮੱਛੀ ਹੋ ਰਹੇ ਨੇ ਇਹ ਇਮੀਗ੍ਰੇਸ਼ਨ ਨੂੰ ਠੀਕ ਕਰਨ ਲਈ।
ਉਹ ਦੇਖੋ ਜੀ, ਇਹ ਤੇ ਇੱਕ ਤਰ੍ਹਾਂ ਦਾ ਹੋ ਗਿਆ ਨਾ ਵੀ ਜਿੰਨਾ ਪਹਿਲੀ ਪਹਿਲੀ ਸੋਚਣ ਵਾਲੀ ਗੱਲ ਹੈ ਵੀ ਇੰਨਾ ਖਲਾਰਾ ਹੀ ਕਿਉਂ ਪੈਣ ਦਿੱਤਾ ਇਹਨਾਂ ਨੇ।
ਖਲਾਰਾ ਤਾਂ ਬਹੁਤ ਆਊਟ ਆਫ ਕੰਟਰੋਲ, ਮਿਸਮੈਨੇਜਮੈਂਟ, ਬੜਾ ਜ਼ਿਆਦਾ ਖਲਾਰਾ ਪੈ ਗਿਆ ਔਰ ਗਲਤ ਤਰ੍ਹਾਂ ਦਾ ਖਲਾਰਾ ਪਿਆ ਹੋਇਆ ਸੀ।
ਜੀ।
ਇਹ ਕੈਨੇਡਾ ਨੂੰ ਬਿਹਤਰ ਬਣਾਉਣ ਲਈ ਆਉਣ ਵਾਲੀਆਂ ਚੋਣਾਂ, ਵੋਟ ਬੈਂਕ ਇਲੈਕਸ਼ਨਸ ਨੂੰ ਦੇਖਦੇ ਹੋਏ, ਆਪਣਾ ਪਪੂਲੈਰਿਟੀ ਦਾ ਗ੍ਰਾਫ ਹੇਠਾਂ ਜਾਂਦੇ ਦੇਖਦੇ ਹੋਏ ਜਾਂ ਲੋਕਾਂ ਦੀਆਂ ਚੀਕਾਂ ਦੇਖਦੇ ਹੋਏ ਕੈਨੇਡੀਅਨਸ ਦੀਆਂ, ਇਹਨਾਂ ਨੂੰ ਇਹ ਕਰਨਾ ਹੀ ਪੈਣਾ ਸੀ।
ਜੀ। ਹੁਣ ਦੇਖੀਏ ਆਪਾਂ ਵੀ ਇਹ ਹੁਣ ਇੱਕ ਚੀਜ਼ ਕਹੀ ਮਿਨਿਸਟਰ ਨੇ ਵੀ ਅਸੀਂ ਪ੍ਰੀ ਕੋਵਿਡ ਲੈਵਲ ਤੇ ਜਾਣਾ।
ਜੀ।
ਹੁਣ ਪ੍ਰੀ ਕੋਵਿਡ ਲੈਵਲ ਤੇ ਜਾਈਏ ਤੇ ਉਦੋਂ ਇੱਕ ਇਸ਼ਾਰਾ ਹੋਰ ਮਿਲਦਾ। ਪ੍ਰੀ ਕੋਵਿਡ ਵੇਲੇ ਟੋਟਲ ਜਿਹੜੇ ਮੇਰੇ ਖਿਆਲ ਨੰਬਰਸ ਸੀਗੇ ਪੀਆਰ ਦੇ, ਉਹ ਬਿਲੋ 400,000 ਸੀ, 4 ਲੱਖ ਤੋਂ ਘੱਟ ਐਨੂਅਲ ਪੀਆਰ ਹੁੰਦੀ ਸੀਗੀ।
ਠੀਕ ਹੈ ਜੀ।
ਤੇ ਇਹਨਾਂ ਨੇ ਨੈਕਸਟ ਈਅਰ ਦਾ ਟਾਰਗੇਟ ਮਿੱਥਿਆ ਹੋਇਆ ਸੀ ਵੀ ਅਸੀਂ 5 ਲੱਖ ਬੰਦਾ ਪੱਕਾ ਕਰਨਾ, ਜੋ ਉਹਨਾਂ ਨੇ ਪ੍ਰੋਜੈਕਟਡ ਸੀਗਾ। ਹੁਣ ਉਹ ਵੀ ਇਸ਼ਾਰਾ ਕਰ ਰਹੇ ਆ ਵੀ ਅਸੀਂ ਉਹ ਵੀ ਘਟਾਵਾਂਗੇ।
ਹਾਂ, ਉਹ ਰਿਵਾਈਜ਼ ਕਰਨਾ ਚਾਹੁੰਦੇ ਨੇ, ਬਿਲਕੁਲ ਹੀ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਸਾਰਾ ਕੁਝ ਰਹੇ ਨੇ, ਰਿਵਾਈਜ਼ ਕਰਨਾ ਹੀ ਪੈਣਾ।
ਜੀ।
ਜੇ ਜਦੋਂ ਤੱਕ ਇਹ ਟਾਰਗੇਟਸ, ਪ੍ਰੋਜੈਕਸ਼ਨਸ ਰਿਵਾਈਜ਼ ਨਹੀਂ ਕਰਦੇ ਤੇ ਹਰ ਆਸਪੈਕਟ ਤੇ ਕੰਮ ਨਹੀਂ ਕਰਦੇ, ਤਾਂ ਉਹਨੂੰ ਆਪਾਂ ਰਿਫਾਰਮਸ ਨਹੀਂ ਕਹਿ ਸਕਦੇ, ਉਹਨਾਂ ਨੂੰ ਆਪਾਂ ਮੇਜਰ ਚੇਂਜਸ ਨਹੀਂ ਕਹਿ ਸਕਦੇ। Major changes means every segment will be covered, every steps will be taken care of.
ਪਰ ਤੁਹਾਨੂੰ ਹੁਣ ਕੀ ਲੱਗਦਾ, ਜੇ ਅੱਜ ਦੀ ਆਪਾਂ ਇਸ਼ਾਰੇ ਸਮਝੀਏ ਇਮੀਗ੍ਰੇਸ਼ਨ ਮਿਨਿਸਟਰ ਦੇ, ਮੈਂ ਸਮਝਦਾ ਵੀ ਤੁਸੀਂ ਇਹਨਾਂ ਇਸ਼ਾਰਿਆਂ ਨੂੰ ਡੀਕੋਡ ਵਧੀਆ ਕਰੋਗੇ, ਕਿਉਂਕਿ ਸਾਰਿਆਂ ਦੇ ਕੋਲ ਇੰਨਾ ਤਜਰਬਾ ਨਹੀਂ। ਤੁਸੀਂ ਹੁਣ ਖੈਰ ਰੱਖਦੇ 24-25 ਸਾਲ ਦਾ ਤਜਰਬਾ ਇਮੀਗ੍ਰੇਸ਼ਨ ਦੇ ਵਿੱਚ, ਤੁਸੀਂ ਇਹਨਾਂ ਇਸ਼ਾਰਿਆਂ ਨੂੰ ਡੀਕੋਡ ਕਰਕੇ ਕੀ ਪਿਕਚਰ ਦਿਖਾਉਣੀ ਚਾਹੁੰਦੇ ਹੋ ਵੀ ਇਹ ਅੱਗੇ ਕੀ ਕੀ ਹੋ ਸਕਦਾ ਹੈ?
ਜੀ।
ਇਹ ਤਾਂ ਹਾਲੇ ਗੱਲ ਹੀ ਗਾਜ ਵਿਜ਼ਟਰਸ ਜਿਹੜੇ ਕੈਨੇਡਾ ਵਿੱਚ ਵਰਕ ਪਰਮਿਟ ਲਈ ਅਪਲਾਈ ਕਰਦੇ, ਉਹਨਾਂ ਤੇ ਡਿੱਗੀ ਹੈ।
ਹਾਂ, ਇਹ ਚਲੋ ਇੱਕ ਪ੍ਰੀ ਰਿਫਾਰਮਸ ਜਿਹੜੇ ਇੰਡੀਕੇਸ਼ਨਸ ਆ ਰਹੀਆਂ ਨੇ, ਜੋ ਅਸੀਂ ਐਕਸਪੈਕਟ ਕਰਦੇ ਹਾਂ ਜਾਂ ਜਿੱਥੋਂ ਤੱਕ ਅਸੀਂ ਸੋਚਦੇ ਹਾਂ, ਉਹਦੇ ਵਿੱਚ ਚਾਹੇ ਉਹ ਐਕਸਪ੍ਰੈਸ ਐਂਟਰੀ ਦੇ ਨਾਲ ਰਿਲੇਟਡ ਚੇਂਜਸ ਹੋਣਗੀਆਂ ਜਾਂ ਉਹਨਾਂ ਨੇ ਕਹਿਣਾ ਹੀ ਹੈ ਕਿ ਅਸੀਂ ਆਕੂਪੇਸ਼ਨ ਇਨ ਡਿਮਾਂਡ, ਸਾਨੂੰ ਤਾਂ ਆਹੀ ਆਕੂਪੇਸ਼ਨਸ ਚਾਹੀਦੇ ਨੇ, ਅਸੀਂ ਡਰਾਜ਼ ਹੀ ਇੱਥੇ ਕੱਢਣੇ ਨੇ, ਚਾਹੇ ਉਹ ਸਟੂਡੈਂਟਸ ਦੇ ਸਟੱਡੀ ਦੇ ਪੋਸਟ ਗ੍ਰੈਡ ਵਰਕ ਪਰਮਿਟਸ ਨੇ, ਚਾਹੇ ਉਹ ਵਿਜ਼ਟਰ ਰੈਕੋਰਡਸ ਨੇ, ਜਿਹੜੇ ਵਿਜ਼ਟਰਸ ਕੈਨੇਡਾ ਚ ਆਉਂਦੇ ਨੇ, ਪੋਰਟ ਆਫ ਐਂਟਰੀ ਤੇ ਅਰਾਈਵ ਕਰਦੇ ਨੇ, ਐਕਸਟੈਂਸ਼ਨ ਜਾਂ ਜਦੋਂ ਅਰਾਈਵ ਵੀ ਕਰਦੇ ਨੇ, 6 ਮੰਥਸ ਦੀ ਸਟੇ ਹੈ ਜਾਂ ਸੁਪਰ ਵੀਜ਼ਾ ਦੀ 5 ਇਅਰਸ ਦੀ ਸਟੇ ਹੈ, ਜਾਂ ਬਾਰ-ਬਾਰ ਇੱਕ ਇੱਕ, ਦੋ ਦੋ, ਤਿੰਨ ਤਿੰਨ ਐਕਸਟੈਂਸ਼ਨਸ ਲਈ ਜਾ ਰਹੇ ਨੇ, ਵਿਜ਼ਟਰ ਰੈਕੋਰਡ ਤੇ ਦੋ ਦੋ ਸਾਲ ਲਗਾਈ ਜਾ ਰਹੇ ਨੇ, ਫॉर ਸ਼ੋਰ ਉਹ PR, Express Entry, post grad work permits, LMIA work permit holders ਜਾਂ ਸਟੱਡੀ ਪਰਮਿਟ ਨਾਲ ਰਿਲੇਟਡ ਕੁਝ ਹੋਰ ਪਾਲਿਸੀ ਮੈਟਰਸ, ਸਾਰੇ ਐਸਪੈਕਟਸ ਤੇ ਚੇਂਜਸ ਹੋਣੇ ਐਕਸਪੈਕਟਡ ਨੇ, ਮੇਜਰ ਚੇਂਜਸ ਐਕਸਪੈਕਟਡ ਨੇ, ਫਿਰ ਪ੍ਰੋਜੈਕਸ਼ਨਸ।
ਇਹਦੇ ਤੋਂ ਇਲਾਵਾ ਅੱਗੇ ਹੁਣ ਕੀ ਹੋਊਗਾ? ਜਿਹੜੇ ਐਕਸਟੈਂਸ਼ਨ ਲੈ ਲੈਂਦੇ ਆ।
ਸੋ ਹਰ ਇਮੀਗ੍ਰੇਸ਼ਨ ਦਾ ਜਿਹੜਾ ਕੈਟੇਗਰੀ ਹੈ ਉਹਨੂੰ ਅਫੈਕਟ ਹੋਊਗੀ ਜਾਂ ਉਹਨੂੰ ਚੇਂਜਸ ਆਉਣਗੀਆਂ ਜਾਂ ਉਹਨਾਂ ਦੇ ਨੰਬਰਸ, ਕਾਊਂਟਸ ਉਹ ਫਿਕਸ ਕੀਤੇ ਜਾਣਗੇ।
ਮੈਂ ਚਾਹੁੰਦਾ ਤੁਸੀਂ ਨਾ ਜਿਹੜੇ ਸਾਡੇ ਲਿਸਨਰ ਹੈ ਨਾ ਜੀ, ਇਹ ਮੈਜੋਰਿਟੀ ਪੰਜਾਬ ਦੇ ਆ, ਤੇ ਪੰਜਾਬ ਵਾਲਿਆਂ ਨੂੰ ਜਿਹੜੀ ਗੱਲ ਜਿੱਦਾਂ ਆਪਾਂ ਕਰ ਰਹੇ ਆ ਨਾ, ਉਹ ਇਹਨਾਂ ਦੇ ਖਾਨੇ ਨਹੀਂ ਉਤਰਦੀ।
ਜੀ। ਹਾਂਜੀ ਹਾਂਜੀ
ਉਹ ਆਪਾਂ ਇਹਨਾਂ ਨੂੰ ਗੱਲ ਉਹ ਦੱਸੀ ਜਿਹੜੀ ਸਿੱਧੀ ਜਾ ਕੇ ਦਿਮਾਗ 'ਚ ਜਿਹਨੂੰ ਕਿ ਐਮਬੈਡ ਹੋ ਜਾਵੇ। ਜਿੱਦਾਂ ਕਿ ਹੁਣ ਆਪਾਂ ਕੈਨੇਡਾ ਦੇ ਵਿੱਚ ਵਿਜ਼ਿਟਰ ਆਉਂਦੇ ਨੇ, ਇੱਥੇ ਇੱਕ ਟ੍ਰੈਂਡ ਚੱਲ ਗਿਆ ਵੀ ਜਿਹੜਾ ਇੱਥੇ ਆ ਗਿਆ ਉਹ 2-2 ਸਾਲ ਵਿਜ਼ਿਟਰ ਹੀ ਰਹਿੰਦਾ।
ਜੀ ਹਾਂਜੀ।
ਕੀ ਉਹ ਅੱਗੇ ਕੰਟੀਨਿਊ ਰਹੂਗਾ?
ਨਹੀਂ, ਬਿਲਕੁਲ ਨਹੀਂ। ਜੋ ਅਸੀਂ
ਕਿਉਂਕਿ ਆਪਾਂ ਸਧਾਰਨ ਲਫ਼ਜ਼ ਉਹਨੂੰ ਵਿਜ਼ਟਰ ਐਕਸਟੈਂਸ਼ਨ ਕਹਿ ਦਿੰਦੇ
ਹਾਂ, ਆਪਾਂ ਵਿਜ਼ਟਰ ਅਸੀਂ ਵਿਜ਼ਟਰ ਰੈਕਰਡ ਕਹਿ ਦਿੰਦੇ ਹਾਂ।
ਹਾਂ, ਰੈਕੋਰਡ ਕਹਿ ਦਿੰਦੇ ਆ।
ਵਿਜ਼ਟਰ ਵੀਜ਼ਿਆਂ ਨੂੰ ਐਕਸਟੈਂਡ ਜਿਹੜਾ ਕਰਨ ਬਾਰੇ ਗਵਰਨਮੈਂਟ ਆਫੀਸਰਸ ਦੋ ਵਾਰੀ ਸੋਚਣਗੇ। ਉਹ ਐਕਸਟੈਂਸ਼ਨਸ ਆਮ ਸਧਾਰਨ ਲੋਕਾਂ ਨੂੰ ਬਾਰ-ਬਾਰ ਵਿਜ਼ਟਰ ਵੀਜ਼ਿਆਂ ਤੇ ਲੰਬੇ ਟਾਈਮ ਰਹਿਣ ਦੇ ਲਈ ਐਕਸਟੈਂਡ ਨਹੀਂ ਕਰਨਗੇ। ਇਹ ਐਂਟੀਸਿਪੇਟਡ ਹੈ, ਇਹ ਅਸੀਂ ਸਮਝਦੇ ਹਾਂ, ਜਾਂ ਇਹ ਵੀ ਇੱਕ ਮੇਜਰ ਚੇਂਜ ਦਾ ਹਿੱਸਾ ਬਣ ਸਕਦੀ ਹੈ। ਸੋ ਵਿਜ਼ਟਰ ਇੱਕ ਵਾਰੀ ਆ ਗਿਆ, 2 ਸਾਲ ਆਨੰਦ ਮਾਣਿਆ ਜਾਂ ਲਾਇਸੈਂਸ ਲੈ ਲਏ ਜਾਂ ਹੋਰ ਕੰਮ ਕਰਨ ਲੱਗੇ, ਇਹਦੇ ਉੱਤੇ ਕਾਫੀ ਜ਼ਿਆਦਾ ਸ਼ਿਕੰਜਾ ਜਿਹੜਾ ਹੈ ਨਾ ਕੱਸਿਆ ਜਾਊਗਾ, ਬਿਲਕੁਲ ਉਹਨੂੰ ਟਾਈਟ ਕੀਤਾ ਜਾਊਗਾ।
ਕੱਸਿਆ ਜਾਊਗਾ। ਹੁਣ ਇੱਕ ਚੀਜ਼ ਹੋਰ ਆਪਾਂ ਸਮਝੀਏ, ਇੱਕ ਦਿਨ ਪਹਿਲਾਂ ਟਰੂਡੋ ਸਾਹਿਬ ਕਹਿੰਦੇ ਅਸੀਂ ਲੋ ਵੇਜ ਵਾਲੇ ਬੰਦ ਕਰਨੇ ਆ।
ਹਾਂਜੀ।
ਅਗਲੇ ਦਿਨ ਸਟੇਟਮੈਂਟ ਆਉਂਦੀ ਆ ਜੀ ਅਸੀਂ ਜਿਹੜੇ PNP holder ਆ ਜਿਹਨਾਂ ਦੀ ਐਪਲੀਕੇਸ਼ਨਾਂ ਲੱਗੀਆਂ ਨੇ, ਸਰਟਨ ਡੇਟਸ ਵਿੱਚ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਜਾਂ ਹੋ ਰਹੇ ਆ, ਉਹਨਾਂ ਨੂੰ ਅਸੀਂ ਐਕਸਟੈਂਸ਼ਨਸ ਦੇਵਾਂਗੇ। ਇਹਨਾਂ ਦੋਨਾਂ ਦੇ ਵਿੱਚ ਕਿਹੜਾ ਕੋਰਿਲੇਸ਼ਨ ਆ? ਕਿਉਂਕਿ ਇੱਕ ਪਾਸੇ ਇੱਕ ਧਿਰ ਆ ਜਿਹੜੀ ਆਪਦੀ ਪਿੱਠ ਆਪ ਥਾਪੜੀ ਜਾ ਰਹੀ ਆ ਵੀ ਅਸੀਂ ਉੱਥੇ ਦੀ ਪ੍ਰੋਟੈਸਟ ਕੀਤਾ ਸੀਗਾ ਤੇ ਸਾਡੇ ਕਰਕੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਹੁਣ ਤੁਸੀਂ ਮੈਨੂੰ ਐਨਾਲਿਸਿਸ ਦੱਸੋ ਵੀ ਇਹ ਚੀਜ਼ਾਂ ਕਿਵੇਂ ਕੋਰਿਲੇਟ ਕਰਦੀਆਂ ਨੇ, ਕਿ ਇਹ ਵਾਕਈ ਪ੍ਰੋਟੈਸਟ ਦਾ ਕਾਰਨ ਹੈ ਜਾਂ ਗਵਰਨਮੈਂਟ ਦਾ ਪਾਲਿਸੀ ਆਪਦਾ ਚੇਂਜਸ ਹੈਗੀਆਂ ਨੇ, ਪਾਲਿਸੀ ਸ਼ਿਫਟ ਹੈਗਾ ਉਹਦਾ ਇਹ?
ਦੇਖੋ ਜੀ, ਹਾਂਜੀ ਹਾਂ, ਜਿਹੜਾ ਤਾਂ PNP ਦੀ ਐਕਸਟੈਂਸ਼ਨਸ ਦਾ ਜਿਹੜੇ ਹੈ ਨੋਮੀਨੀ ਨੇ, approved nominee by the provinces, ਜਿਨ੍ਹਾਂ ਕੋਲੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀਆਂ ਅਪਰੂਵਲਸ ਨੇ, ਚਾਹੇ ਉਹ ਮੈਨੀਟੋਬਾ ਜਾਂ ਅੰਟਾਰੀਓ ਹੈ, ਉਹ ਇੱਕ ਵਧੀਆ ਐਸਪੈਕਟ ਹੈ ਔਰ ਉਹ ਗਵਰਨਮੈਂਟ ਨੇ ਬੜਾ ਸੋਚ ਸਮਝ ਕੇ ਲਿਆ। ਅੱਜ ਇੱਕ ਫੋਰ ਐਗਜ਼ਾਮਪਲ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਹੋ ਚੁੱਕੀ ਹੈ, ਉਹਦੇ ਕੋਲ ਲੈਟਰ ਹੈ ਨੋਮੀਨੇਸ਼ਨ, ਉਹਦੀ ਫੈਡਰਲ ਚ ਆ, ਉਹਦੀ PR under process ਹੈ, ਜੋ ਮੇਬੀ 4-5 ਮਹੀਨੇ ਦਾ ਉਹਦਾ ਜੇ ਇੱਕ ਟਾਈਮ ਪੀਰੀਅਡ ਬਚ ਰਿਹਾ ਹੈ, ਉਹਦੇ ਕਰਕੇ ਉਹ ਇੰਡੀਆ ਜਾਂ ਆਪਣੇ ਹੋਮ ਕੰਟਰੀ ਵਾਪਸ ਜਾਏ ਜਾਂ ਵਿਜ਼ਟਰ ਤੇ ਸ਼ਿਫਟ ਹੋਏ, ਫਿਰ ਵਾਪਸ ਆਏ, ਉਹ ਹੈਸਲਸ ਆਫੀਸਰਸ ਨੂੰ ਜ਼ਿਆਦਾ ਟਾਈਮ ਕੰਜ਼ਿਊਮਿੰਗ ਲੱਗਦੀਆਂ ਨੇ।
ਜੀ
ਉਹਦੇ ਨਾਲੋਂ ਇਹ ਵਧੀਆ ਸਟੈਪ ਹੈ ਕਿ ਉਹਨਾਂ ਨੂੰ ਐਕਸਟੈਂਸ਼ਨ ਮਿਲੂਗੀ।
ਜੀ
ਉਹ ਚ EMPLOYER ਦਾ ਵੀ ਬੈਨੀਫਿਟ ਹੈ, ਪ੍ਰੋਵਿੰਸ ਦਾ ਵੀ ਬੈਨੀਫਿਟ ਹੈ ਤੇ ਐਪਲੀਕੈਂਟ ਦਾ ਵੀ ਬੈਨੀਫਿਟ ਹੈ। IRCC ਨੂੰ ਹੈਸਲ ਘੱਟ ਜਾਣੀ ਹੈ ਪ੍ਰੋਸੈਸਿੰਗ ਕਰਨ ਦੀ।
ਜੀ।
ਉਹ ਇੱਕ ਇੰਡੀਪੈਂਡੈਂਟਲੀ ਇੱਕ ਬਹੁਤ ਵਧੀਆ ਡਿਸੀਜਨ ਹੈ, ਚਾਹੇ ਕੋਈ ਦਾਅਵੇ ਕਰੀ ਜਾਏ ਜੀ ਉਹਦੇ ਕਰਕੇ ਹੋ ਗਿਆ, ਇਹਦੇ ਕਰਕੇ ਹੋ ਗਿਆ, ਇਹ ਗਵਰਨਮੈਂਟ ਨੂੰ ਸੂਟ ਕਰਦਾ ਹੈ। ਸਾਰਿਆਂ ਦੇ ਇੱਕ ਪੱਖ ਦਾ ਇਹ ਇੱਕ ਬੈਨੀਫਿਟ ਹੈ, ਡਿਸੀਜਨ ਹੈ ਔਰ ਇਹ ਡਿਸੀਜਨ ਬਹੁਤ ਵਧੀਆ ਡਿਸੀਜਨ ਹੈ।
ਪਰ ਮੈਨੂੰ ਤਾਂ ਇੰਝ ਲੱਗਦਾ ਕੰਵਲ ਸਾਹਿਬ ਵੀ ਇਹ ਇੱਕ ਪਾਸੇ ਤੇ ਵਰਕਰਸ ਦੀ ਕਟੌਤੀ ਕਰ ਰਹੇ ਆ, ਦੂਜੇ ਪਾਸੇ ਲੇਬਰ ਨੂੰ ਇੰਟਰਨਲੀ ਬੈਲੈਂਸ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ ਪਹਿਲਾਂ ਕੋਈ ਇੰਡੀਕੇਸ਼ਨ ਦਿੱਤੀ ਨਹੀਂ ਸੀ ਇਹਨਾਂ ਨੇ ਵੀ ਅਸੀਂ ਪਬਲਿਕ ਪਾਲਿਸੀ ਦੇ ਲੈ ਕੇ ਆਵਾਂਗੇ।
ਜੀ।
ਮੈਨੂੰ ਲੱਗਦਾ ਵੀ ਉਹ ਚੀਜ਼ਾਂ ਨੂੰ ਬੈਲੈਂਸ ਆਊਟ ਕਰਨ ਵਾਸਤੇ ਇਹਨਾਂ ਪਬਲਿਕ ਪਾਲਿਸੀ ਅੱਜ ਅਨਾਉਂਸ ਕੀਤੀ ਹੈਗੀ ਆ, which is a good thing anyways, ਜਿਹਨਾਂ ਨੂੰ ਇਹ ਤੇ ਓਪਰਚੁਨਿਟੀ ਮਿਲ ਰਹੀ ਹੈਗੀ ਆ। ਪਰ ਇਨ ਟੋਟੈਲਿਟੀ ਇਹਨਾਂ ਨੂੰ ਐਕਸਟੈਂਸ਼ਨ ਦੇਣ ਤੋਂ ਬਾਅਦ ਇੱਕ ਅਨਦਰ ਪੂਲ ਪਿੱਛੇ ਹੋਰ ਪਾਸ ਆਊਟ ਹੋ ਰਿਹਾ, ਉਹਨਾਂ ਦੇ ਉੱਤੇ ਵੀ ਕਟੌਤੀ ਲੱਗਣ ਦੀ ਕੋਈ ਉਮੀਦ ਹੈਗੀ ਆ?
ਦੇਖੋ, ਜਿਹੜਾ ਇਹ ਤੁਹਾਡਾ ਕੁਐਸਚਨ ਹੈ ਨਾ ਜੀ, ਬੜਾ ਇੱਕ ਇੰਪੋਰਟੈਂਟ, ਡਿਬੇਟੇਬਲ, ਬੜਾ ਇੱਕ ਬਹੁਤ ਵੈਲਿਡ ਤੇ ਲੌਜੀਕਲ ਕੁਐਸਚਨ ਹੈ।
ਜੀ।
ਕਿਆਸਾਂ ਲੱਗੀਆਂ ਹੋਈਆਂ ਨੇ ਵੀ ਪਿਛਲਿਆਂ ਦਾ ਕੀ ਹੋਊਗਾ ਜਾਂ ਉਹਨਾਂ ਦੀਆਂ ਕਟੌਤੀਆਂ ਜਾਂ ਐਕਸਟੈਂਸ਼ਨਸ। ਸੋ I think
ਇਹਦੇ ਚ ਮੈਂ ਤੋਂ ਸੌਰੀ ਤੁਹਾਨੂੰ ਇੰਟਰਰਪਟ ਕਰ ਰਿਹਾ, ਇੱਕ ਹਿੰਟ ਦਿੰਦਾ ਕਿ ਨਾ ਹਿੰਟ ਦਿੱਤਾ ਕਿ ਅਸੀਂ ਜਿਹੜੇ ਵਰਕ ਪਰਮਿਟ ਨੇ ਉਹ ਸਰਟਨ ਜੌਬਸ ਸਟਰੀਮਸ ਦੇ ਵਿੱਚ ਦਵਾਂਗੇ ਜਿਹੜੇ ਇਨ ਡਿਮਾਂਡ ਆ।
ਜੀ।
ਸੋ ਫੋਰ ਐਗਜ਼ਾਮਪਲ, ਜਿੱਦਾਂ ਬਿਜ਼ਨਸ ਦੀ ਗੱਲ ਹੁੰਦੀ ਆ, ਕਮਰਸ ਬੈਕਗ੍ਰਾਉਂਡ ਦਾ ਬੱਚਾ, ਬਿਜ਼ਨਸ ਵਾਲੇ ਕੋਰਸਸ ਕਾਲਜਸ ਭਰੇ ਪਏ ਹੈਗੇ ਆ, ਉਹਨਾਂ ਦੀ ਖਾਸ ਕਰਕੇ ਗੱਲ ਹੁੰਦੀ ਹੈ ਕਿ ਉਹਨਾਂ ਨੂੰ ਅੱਗੇ ਕੋਰਸ ਸਟੱਡੀ ਕੰਪਲੀਟ ਹੋਣ ਤੋਂ ਬਾਅਦ PGWP ਮਿਲਣ ਦੇ ਚਾਂਸਸ ਘੱਟ ਹੈਗੇ ਨੇ।
ਹਾਂਜੀ।
So what is your say on it?
ਇਹਦੇ ਬਾਰੇ ਬੜਾ ਅਗੇਨ ਇਹ ਕੁਐਸਚਨ ਬੜਾ ਤੁਹਾਡਾ ਇੰਪੋਰਟੈਂਟ ਵੀ ਹੈ, ਬੜਾ ਵੈਲਿਡ ਲੌਜੀਕਲ ਥਿੰਗ ਹੈ।
ਇਹਦਾ ਕਲੀਅਰ ਆਨਸਰ ਸ਼ਾਇਦ ਦੇਣਾ ਮੁਸ਼ਕਲ ਹੋਊਗਾ, ਬਟ ਜੇ ਉਹ ਉਹਨਾਂ ਨੂੰ ਐਕਸਟੈਂਸ਼ਨ ਜਾਂ ਪੋਸਟ ਗ੍ਰੈਡ ਵਰਕ ਪਰਮਿਟਸ ਨਹੀਂ ਦੇਣਗੇ, ਜਿਹੜੇ ਬਿਜ਼ਨਸ ਬੈਕਗ੍ਰਾਉਂਡ ਦੇ ਨੇ, no post grad work permits, ਤਾਂ ਫਿਰ ਉਹ ਸਟੱਡੀ ਵੀਜ਼ਾ ਤੇ ਇਸ ਤਰ੍ਹਾਂ ਦੇ ਫਿਊਚਰ 'ਚ ਲੋਕ ਨਹੀਂ ਆਉਣਗੇ।
ਜੀ।
ਇੱਕ ਸਰਟਨ ਡੇਟ ਤੋਂ ਪਹਿਲਾਂ ਜਿਹੜੇ ਆ ਚੁੱਕੇ ਨੇ, ਉਹਨਾਂ ਨੂੰ ਪਾਲਿਸੀਜ਼ ਅਫੈਕਟ ਨਹੀਂ ਕਰਨਗੀਆਂ। ਪਿਛਲੀ ਵਾਰੀ ਵੀ ਇਦਾਂ ਹੋਇਆ ਸੀ, ਦੇ ਕੈਨੋਟ ਇੰਪਲੀਮੈਂਟ it ਰੈਟਰੋਸਪੈਕਟਿਵਲੀ। ਇਹਨਾਂ ਨੂੰ ਕਰੰਟ ਫਿਊਚਰ ਲਈ ਤਾਂ ਕਹਿ ਦੇਣਗੇ ਕਿ ਜੇ ਹੁਣ ਤੁਸੀਂ ਨਵੀਆਂ ਐਡਮਿਸ਼ਨਸ ਲੈ ਕੇ ਆਉਂਦੇ ਹੋ ਬਿਜ਼ਨਸ ਪ੍ਰੋਗਰਾਮ 'ਚ, we will not issue postgrad work permits or applicant will not qualify for postgrad work permits. But ਜਿਹੜੇ ਆਲਰੇਡੀ ਐਨਰੋਲਡ ਨੇ, ਅੰਡਰ ਸਰਟਨ ਪਾਲਿਸੀ ਆਏ ਹੋਏ ਨੇ, ਉਹਨਾਂ ਨੂੰ ਮੋਸਟ ਲਾਈਕਲੀ ਜਾਂ ਕਾਫੀ ਹੱਦ ਤੱਕ ਇਹ ਚੀਜ਼ਾਂ ਅਫੈਕਟ ਨਹੀਂ ਕਰਨਗੀਆਂ। ਫਿਊਚਰ 'ਚ ਜ਼ਰੂਰ ਕਰ ਸਕਦੇ ਆ, ਬਿਜ਼ਨਸ ਮੈਨੇਜਮੈਂਟ, ਪ੍ਰੋਜੈਕਟ ਮੈਨੇਜਮੈਂਟ ਜਾਂ ਹੈਲਥ ਕੇਅਰ ਨੂੰ ਬੈਟਰ ਉਹ ਚੋਇਸਸ ਦੇ ਸਕਦੇ ਆ ਸਰਟਨਲੀ।
ਪਰ ਇਹ ਹੋਣਗੀਆਂ ਜ਼ਰੂਰ।
ਫਾਰ ਸ਼ੋਰ ਹੋਣਗੇ changes. Study visa, post grad work permit ਦੇ ਨਾਲ ਵੀ ਇਹ ਨੂੰ changes, more changes are expected. They have to make changes under every category.
ਬਾਕੀ ਜੇ ਤੁਸੀਂ ਕੈਨੇਡਾ ਇਮੀਗ੍ਰੇਸ਼ਨ ਲੈ ਕੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਭਾਜੀ ਰੁਪਿੰਦਰ ਨਾਲ ਜਾਂ ਮੇਰੇ ਨਾਲ ਤੁਸੀਂ ਰੀਚ ਆਊਟ ਕਰਨਾ ਹੋਵੇ, ਤੁਸੀਂ ਸਾਡੇ ਨੰਬਰ ਸਕਰੀਨ ਤੇ ਦੇਖ ਸਕਦੇ ਹੋ। ਮੇਰੀ ਜਿਹੜੀ ਇੰਸਟਾਗ੍ਰਾਮ ਆਈਡੀ ਹੈ JS Dhillon, ਤੁਸੀਂ ਉੱਥੇ ਮੈਨੂੰ ਰੀਚ ਆਊਟ ਕਰ ਸਕਦੇ ਹੋ। ਭਾਜੀ, ਤੁਹਾਡੀ ਆਈਡੀ ਕਿਹੜੀ ਹੈ?
ਇਹ ਤੁਹਾਡੇ ਆਈਡੀ ਤੇ ਰੀਚ ਆਊਟ ਕਰ ਲੈਣ ਜੀ, so we will get back to them, ਜਾਂ ਤੁਸੀਂ ਇਹਨਾਂ ਨੂੰ ਹੇਠਾਂ ਆਪਣੇ
ਠੀਕ ਹੈ ਜੀ। ਸੋ ਇਹ ਸਾਡੀ ਛੋਟੀ ਜੀ ਪੰਜਾਬੀ ਚ ਕਹਿਣ ਨੂੰ ਖੁੰਡ ਚਰਚਾ ਜਿਹੜੀ ਹੈ ਨਾ, ਸਿਰਫ ਇਸ ਲਈ ਹੈ ਕਿ ਤੁਹਾਡੇ ਤਾਈਂ ਇੱਕ ਸਹੀ ਜਿਹੜੀ ਜਾਣਕਾਰੀ ਉਹ ਪਹੁੰਚਾਈ ਜਾ ਸਕੇ। ਭਾਜੀ ਹੁਣਾਂ ਨੇ ਇੱਕ ਲੰਮਾ ਤਜਰਬਾ ਇਮੀਗ੍ਰੇਸ਼ਨ ਫੀਲਡ ਵਿੱਚ ਕੰਮ ਕੀਤਾ। ਇਨਫੈਕਟ ਮੈਨੂੰ ਵੀ ਕਈ ਵਾਰੀ ਕੋਈ ਚੀਜ਼ਾਂ ਨੂੰ ਸਮਝਣੀਆਂ ਪੈਂਦੀਆਂ ਆ ਔਰ ਅਸੀਂ ਇਹ ਚੀਜ਼ਾਂ ਤੁਹਾਡੇ ਲਈ ਕਰ ਰਹੇ ਹਾਂ ਕਿ ਤੁਹਾਨੂੰ ਗਲਤ ਗਾਈਡੈਂਸ ਤੋਂ ਬਚਾਇਆ ਜਾ ਸਕੇ। ਹੁਣ ਇੱਕ ਮੇਰਾ ਸਵਾਲ ਬੜੇ ਮਜ਼ੇਦਾਰ ਤੁਹਾਨੂੰ।
ਜੀ।
ਤੁਹਾਨੂੰ ਕੈਨੇਡਾ ਦਾ ਫਿਊਚਰ ਕਿਵੇਂ ਦਾ ਨਜ਼ਰ ਆਉਂਦਾ?
ਦੇਖੋ ਜੀ,
ਸਾਰੇ ਕਹਿੰਦੇ ਵੀ ਕੰਮ ਹੈ ਨਹੀਂ, ਲੁੱਟ ਕੇ ਪਿੱਟ ਕੇ ਕੈਨੇਡਾ ਡੁੱਬ ਜਾਣਾ ਸਾਰਾ ਕੁਝ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ 1994 ਦੇ ਕੈਨੇਡਾ 'ਚੋਂ ਤੁਸੀਂ ਕਈ ਮੌਸਮ ਦੇਖ ਲਿਆ ਨਾ, ਕਹਿੰਦੇ ਆ ਵੀ ਕਈ ਬਰਸਾਤਾਂ ਦੇਖ ਲਈਆਂ ਤੇ ਕਈ ਕਈ ਪੱਤਝੜ ਆ ਗਈਆਂ, ਕਈ ਕਈ ਬਹਾਰ ਆ ਗਈਆਂ।
ਉਹ ਜਿਵੇਂ ਮੈਂ ਤਾਂ ਹਾਂਜੀ। ਹਾਂਜੀ, ਦੇਖੋ ਜੀ, ਪਤਝੜ, ਸਾਵਨ, ਬਸੰਤ ਤੇ ਬਹਾਰ, ਇਸ ਮੁਲਕ ਕੇ ਮੌਸਮ ਚਾਰ। ਹਾਂਜੀ, ਸੋ ਮੈਂ ਤਾਂ ਇਹ ਕਹੂੰਗਾ ਕਿ ਫਿਊਚਰ is bright. ਮਸਲਾ ਪ੍ਰੈਜ਼ੈਂਟ ਦਾ ਹੀ ਹੈ, ਭਵਿੱਖ ਸ਼ਾਨਦਾਰ ਹੈ।
ਭਵਿੱਖ ਸ਼ਾਨਦਾਰ ਹੈ।
ਬਿਲਕੁਲ ਵਧੀਆ ਜੀ, ਬਹੁਤ ਚੇਂਜਸ ਹੋਣਗੇ, ਪੋਜ਼ਿਟਿਵ ਹੈ।
ਸੋ ਤੁਸੀਂ ਹੁਣ ਪੋਜ਼ਿਟਿਵ ਰਹਿਣਾ ਜੀ। ਬਾਕੀ ਅਸੀਂ ਐਵਰੀ ਸੈਟਰਡੇ ਹੁਣ ਅਸੀਂ ਵੈਬੀਨਾਰ ਅੱਗੇ ਕੰਟੀਨਿਊ ਸਾਡੇ ਕਰ ਰਹੇ ਹੈਗੇ ਆ। ਵੈਬੀਨਾਰ ਦਾ ਤੁਸੀਂ ਸਾਈਨ ਅਪ ਕਰਨਾ ਹੋਵੇ, ਤੁਸੀਂ ਮੇਰੀ ਆਈਡੀ GS Dhillon ਤੇ ਜਾ ਕੇ ਤੁਸੀਂ ਇਸੇ ਸਾਈਨ ਅਪ ਕਰ ਸਕਦੇ ਹੈਗੇ ਹੋ ਜਾਂ ਤੁਸੀਂ ਸਾਡੀ ਵੈਬਸਾਈਟ chkimmigration.ca ਤੇ ਜਾ ਕੇ ਤੁਸੀਂ ਵਿਜ਼ਿਟ ਕਰਕੇ ਰਜਿਸਟਰ ਕਰ ਸਕਦੇ ਹੈਗੇ ਹੋ। ਸੋ ਕੰਵਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। Let's hope for the best. ਸੁਨਹਿਰੇ ਕੈਨੇਡਾ ਤੇ ਸੁਨਹਿਰੇ ਪਾਲਿਸੀਜ਼ ਦੀ ਸ਼ੁਰੂਆਤ ਹੋਣ ਲੱਗੀ ਹੈ, ਸ਼ਾਇਦ ਇਹ ਸਾਰਿਆਂ ਲਈ ਬੈਨੀਫੀਸ਼ੀਅਲ ਹੋਣਗੀ।
ਸੋ ਬਾਕੀ ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ, ਮੇਰੀ ਆਈਡੀ ਤੇ ਤੁਸੀਂ ਫੋਲੋ ਵੀ ਕਰ ਲਿਓ, ਤਾਂ ਜੋ ਤੁਹਾਡੇ ਤਾਈਂ ਅਸੀਂ ਰੀਚ ਬਣਾਈ ਰੱਖੀਏ ਔਰ ਤੁਹਾਨੂੰ ਚੰਗੀ ਜਾਣਕਾਰੀ ਦੇ ਨਾਲ ਜੋੜੀ ਰੱਖੀਏ। ਧੰਨਵਾਦ ਜੀ ਬਹੁਤ ਬਹੁਤ ਸਰ ਤੁਹਾਡਾ।
ਓਕੇ ਜੀ, thank you so much.
ਰੱਬ ਰਾਖਾ ਜੀ।